ਨਸ਼ੇ ਦੀ ਭੇਟ ਚੜਿਆ ਗੁਰਦਾਸਪੁਰ ਦੇ ਪਿੰਡ ਸੇਖਵਾ ਦਾ 30 ਸਾਲਾ ਨੌਜਵਾਨ ਕੁਲਵਿੰਦਰ ਸਿੰਘ ਨਸ਼ੇ ਦੀ ਓਵਰਡੋਜ਼ ਕਾਰਨ ਉਸ ਦੀ ਮੌਤ ਹੋ ਗਈ। ਪਿਛਲੇ 3 ਸਾਲਾਂ ਤੋਂ ਨਸ਼ਾ ਕਰਨ ਦਾ ਆਦੀ ਸੀ ਇਹ ਨੌਜਵਾਨ। ਇਸ ਗਰੀਬ ਪਰਿਵਾਰ ਦੇ ਪਹਿਲਾਂ ਵੀ ਇੱਕ ਪੁੱਤਰ ਚੜ ਚੁੱਕਿਆ ਹੈ ਨਸ਼ੇ ਦੀ ਭੇਟ। ਪਿੰਡ ਵਿੱਚ ਸ਼ਰੀਆਮ ਨਸ਼ਾ ਵੇਚਣ ਦੇ ਪਰਿਵਾਰ ਨੇ ਲਗਾਏ ਹਨ આરોਪ। ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਸਾਰਾ ਸਟਾਫ ਬਾਬੇ ਦੇ ਵਿਆਹ ਤੇ ਗਿਆ ਹੋਇਆ ਤੇ ਇਸ ਲਈ ਥਾਣੇ ਵਿੱਚ ਕੋਈ ਮੌਜੂਦ ਨਹੀਂ ਹੈ। ਅਜੇ ਸੇਵਾ ਸਿੰਘ ਸੇਖਵਾ ਪਿੰਡ ਦੇ ਗਰਮੇਤ ਕੋਰ ਕੀ ਸਾਰੀ ਘਟਨਾ ਬਾਬੀ ਦਾ ਬੇੜਾ ਇਹਨੇ ਟੀਕੇ ਲਾਉਂਦਾ ਰਿਹਾ ਵਾ ਗੋਲੀਆਂ ਵੀ ਖਾਂਦਾ ਰਿਹਾ ਟੀਕੇ ਵੀ ਲਾਉਂਦਾ ਰਿਹਾ ਵਾਏ ਤੇ ਇਹਦੇ ਜਾਨੀ ਬਤੇਰਾ ਹੀ ਕਹਿੰਦੇ ਰਹੇ ਚਲੋ ਨਹੀਂ ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭੜਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸਿਆਂ ਤੇ ਲਾਤੇ ਉਹਨਾਂ ਦਾ ਕਿਦੇ ਨਸੜ ਗਏ ਕੱਲੇ ਨਸਾ ਪਾਜੀ ਪਿੰਡ ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਏ ਹਾਂ ਨੁਗਰੇ ਪਤਾ ਹੀ ਨਹੀਂ ਲੱਗਦਾ ਇਹ 3-4 ਸਾਲ ਹੀ ਉਹ ਚੱਲੇ ਸੀ ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ ਬਤੇਰਾ ਕਹਿੰਦੇ ਰਹੇ ਆ ਦੰਨਾ ਸਾਹਿਬ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਹਦੇ ਪਾਜੀ ਬੜਾ ਸਾਡੇ ਪਿੰਡ ਦੇ ਵਿੱਚ ਠਾਣਾ ਵਾ ਕੋਈ ਕਾਰਵਾਈ ਠਾਣੇ ਵਾਲਿਆਂ ਨੇ ਨਹੀਂ ਕੀਤੀ ਵੀ ਤੇ ਇਕ ਤੇਰਾ ਰੋਲੀ ਪਾਉਂਦੇ ਰਹੇ ਜਦੋਂ ਮੇਰਾ ਦੂਜਾ ਬੇਟਾ ਐਦਾ ਹੋਏ ਮੈਂ ਉਹਦੋਂ ਵੀ ਕਿਹਾ ਸੀ ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਬਣਾਉਣੀ ਆ ਮੇਰੇ ਘਰ ਆ ਚਾਂਸ ਹੋਇਆ ਵਾ ਉਹ ਪਿੰਡ ਵਾਲੇ ਨਹੀਂ ਮੰਨੇ ਆਗੇ ਵੀ ਮੈਂ ਅਮਰੀਕਾ ਕੱਕ ਕੇ ਕਿਹਾ ਮੈਂ ਅਮਰੀਕਾ ਸੱਦਣਿਆ ਮੇਰੇ ਘਰ ਦਾ ਕੋਈ ਨਹੀਂ ਰਿਆ ਆਗਾ ਵੀ ਮੈਂ ਤਾਂ ਕਰ ਇੰਨੀ ਗਰੀਬੀ ਆ ਮੇਰੇ ਤੇ ਹਾਂਜੀ ਦੋ ਬੱਚੇ ਆ ਛੋਟੇ ਛੋਟੇ ਨਸ਼ਾ ਪਤ ਲੱਗਿਆ ਕਿੱਥੋਂ ਲੈ ਗਿਆ ਕੌਣ ਜਾਂਦਾ ਰਿਹਾ ਨਾਲ ਜੀ ਪਤਾ ਨਹੀਂ ਨਸੇ ਦਾ ਨਹੀਂ ਪਰ ਆਪਾ ਜੀ ਲੱਗਾ ਹਾਂਜੀ ਉਹ ਪਤੰਗਾਂ ਹੰਸਾਲ ਹੋਇਆ ਭਾਜੀ ਸਾਲ ਬਾਅਦ ਇਹਦਾ ਹੋ ਗਿਆ ਇੰਨੇ ਟੀਗਾ ਦਜਾ ਨਹੀਂ ਬਾਹ ਚ ਹੀ ਲਾਉਂਦਾ ਰਿਹਾ ਵਾ ਇਹ ਤੇ ਦਜਾ ਨਹੀਂ ਕਈ ਵਾਰੀ ਤਾਂ ਬਾਹਰ ਹੀ ਲਾਉਂਦਾ ਹੁੰਦਾ ਏ ਕਈ ਵਾਰੀ ਕਾਰਜੇ ਕਿਤੇ ਇੰਨੇ ਲਵਣੇ ਤਾਂ ਇਹਨੂੰ ਆਖਣਾ ਨਾ ਲਾ ਹੜਨਾ ਗਾੜੀ ਆਖਣਾ ਤੂੰ ਇਹ ਮੈਨੂੰ ਕਹਿੰਦੀਆਂ ਈ ਆਂ ਤੇਰਾ ਘਰ ਦੀਨੇ ਵੀ ਖੇਜਣਾ ਤੂੰ ਨਾ ਇਹ ਕਾ ਕਿਉਂ ਕਰਨਾ ਇਦਾਂ ਨਸਾ ਮਰੇ ਫੜਿਆ ਫੁੜਿਆ ਵੀ ਗਿਆ ਪਹਿਲੀ ਨਹੀਂ ਪੜਿਆ ਨਹੀਂ ਗਿਆ ਕਿਤੇ ਨਹੀਂ ਕੋਈ ਪੁਲਿਸ ਨੇ ਕਾਰਵਾਈ ਪਿੰਡ ਚ ਕੀਤੀ ਨਹੀਂ ਭਾਜੀ ਤੁਸੀਂ ਕਦੀ ਕਹਿ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵੇਖਦਾ ਪਿੰਡ ਦੇ ਕਹਿੰਦੇ ਪੁਲਿਸ ਏਰ ਤੇ ਕਾਰਵਾਈ ਕੋਈ ਕਰਦੀ ਨਹੀਂ ਗੀ ਨਸ਼ੇ ਤੇ ਕੋਈ ਕਾਰਵਾਈ ਨਹੀਂ ਹੱਤੇ ਹੁੰਦੀ ਆ ਹਾਡੀ ਕੋਈ ਨਾ ਕੋਈ ਹਾਲ ਹੋਣਾ ਚਾਹੀਦਾ ਇਹ ਪਿੰਡ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਮੈਂ ਤਾਂ ਗਵਾਲੇ ਦੇ ਦੋ ਪੁੱਤ ਕੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਝੇ ਇਹ ਪਿੰਡ ਦੇ ਵਿੱਚ ਉਹ ਕਿਤੇ ਇਹ ਜੀ ਮੇਰੇ ਆਪਣੇ ਮਾਂ ਲੱਗਦਾ ਸੀ ਕੀ ਗੱਲ ਬਾਤ ਹੋਈ ਗੱਲ ਬਾਤ ਇਹੋ ਜੀ ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ ਤਿੰਨ ਸਾਲ ਹੋ ਚੱਲੇ ਏ ਲਾਉਂਦੇ ਨੂੰ ਬਹੁਤ ਜ਼ਿਆਦਾ ਮਤਲਬ ਇਹ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ ਕੋਈ ਇਸ ਪਿੰਡ ਵਿੱਚ ਕੋਈ ਰੋਕ ਥੰਮ ਨਹੀਂ ਇਸ ਨਸ਼ੇ ਦੀ ਇਹ ਆਨੇ ਪੀ ਚਲੋ ਇਹਦੇ ਤੇ ਪੁੱਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਵੱਜ ਜਾਣ ਹਾਂਜੀ ਲੱਗੇ ਠਾਣਾ ਵਾ ਜੀ ਠਾਣੇ ਕੋਈ ਕੰਪਲੇਨਟ ਨਹੀਂ ਕੀਤੀ ਨਸ਼ਾ ਦੇਖਦਾ ਨਹੀਂ ਨਹੀਂ ਜੀ ਇੰਨਾ ਨਹੀਂ ਕੀਤੀ ਕੀ ਬਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਜੇ ਕੀ ਹਿਸਾਬਤਾਬ ਇਹਨਾਂ ਦਾ ਹੁਣ ਇਹਨਾਂ ਨੂੰ ਇਹ ਵੀ ਇਨਸਾਫ ਚਾਹੀਦਾ ਵਿਚਾਰੀਆਂ ਨੂੰ ਇਹ ਵੀ ਗਰੀਬੀਆਂ ਨੇ ਬੱਚੇ ਕਿਤਨਾ ਪਾਲਣੇ ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ ਆ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਦੇ ਆ ਕਿੱਥੇ ਇਹਨਾਂ ਰਹਿਣਾ ਉਹਦੀ ਵੀ ਇਹਨਾਂ ਟੀਕਿਆ ਨਾ ਹੋਈ ਏ ਜੀ ਨਾ ਹੀ ਕੀ ਸਾਰਾ ਘਟਣਾ ਹੋਈ ਆ। ਕੁਲਵਿੰਦਰ ਸਿੰਘ ਨਾ ਇਹਦਾ। ਇਹ ਭਾਜੀ ਚਿੱਟੇ ਦੇ ਟੀਕੇ ਲਾਉਂਦਾ ਸੀ। ਇੱਥੇ ਕੋਈ ਕਾਰਵਾਈ ਨਹੀਂ ਹੈਗੀ। ਮਤਲਬ ਸਾਰੇ ਪਿੰਡ ਦੇ ਵਿੱਚ ਵੀ ਚਿੱਟਾ ਵੇਖਦਾ ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਇਹ ਪਹਿਲਾਂ ਇੱਕ ਛੋਟਾ ਮੜਿਆ ਸੀ ਇੱਕ। ਉਹ ਵੀ ਚਿੱਟੇ ਨਾਲ ਹੀ ਮੜਿਆ। ਟੀਕੇ ਲਾ ਲਾ ਕੇ ਚਿੱਟੇ ਦੇ। ਇਹ ਵੀ ਇਹ ਵੀ ਚਿੱਟੇ ਨਾਲ ਹੀ ਮੜਿਆ। ਤਾਂ ਕੋਈ ਕਾਰਵਾਈ ਨਹੀਂ ਹੋਈ ਇਹ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ ਇਹ ਵੀ ਗਿਆ ਅਜੇ। ਆ ਦੋ ਬੱਚੇ ਜਾ ਵੇਖ ਲੋ ਛੋਟੇ ਛੋਟੇ। ਆ ਦੀ ਘਰ ਦੀ ਆ ਤੇ ਨਾ ਇਹਨਾਂ ਬਾਰੇ ਕੋ ਸੋਚੇ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਟੇ ਤੇ ਮਤਲਬ ਹਮਾਰੇ ਕਾਰਵਾਈ ਨਹੀਂ ਕੋਈ ਹੁੰਦੀ ਜੇ ਪੁਲਿਸ ਨੂੰ ਕੀਤੀ ਨਹੀਂ ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਚਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਗਏ ਹੀ ਨਹੀਂ ਮਰ ਕੇ ਥਾਣਾ ਪਿੰਡ ਚ ਹੀ ਆ ਪਿੰਡ ਚ ਹੀ ਥਾਣਾ ਵਾ ਸ਼ਰਮਣਾ ਸ਼ਾ ਵਿਖਦਾ ਸ਼ਰਮਣ ਆ ਵਿਖਦਾ ਵਾ ਇੱਥੇ ਕੀ ਮੰਗ ਕਰਦੇ ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ ਬਾਕੀ ਤੇ ਬੱਜ ਜਾਣ ਚਲੋ ਇਹ ਦੋਨ ਗਏ ਦੋਨੇ ਇਹਨਾਂ ਦਾ ਇਹੋ ਬੱਚਾ ਆਏਗਾ ਇਹ ਵੀ ਗਿਆ ਇਹੋ ਰਹਿ ਗਿਆ ਇਹ ਏਦਾਂ ਹੀ ਵੇਖਦਾ ਸੜਿਆਂ ਏਦਾਂ ਹੀ ਵੇਖਦਾ ਕਿ ਸੜਿਆਂ ਵਿੱਚ ਵੇਖਦਾ ਤੇ ਤਾਂ ਹੀ ਲੌਂਦੇ ਇਹਨੇ ਕਰਦੇ ਆ ਇੰਨੇ ਤੇ ਗੋਲੀਆਂ ਕਿੱਥੋਂ ਬਣਦੀ ਕੋਈ ਨਹੀਂ ਕੁੜੀਆਂ ਗੋਲੀਆਂ ਗਾਲੀਆਂ ਵੀ ਬੜੀਆਂ ਇੱਥੇ ਵਿਕਦੀਆਂ ਵਾ ਸੜਿਆਂ ਵਿੱਚ ਲੋਕਾਂ ਨੇ ਧੰਦੇ ਬਣਾਏ ਆ ਬਿਜ਼ਨਸ ਘੰਡੇ ਕੋਈ ਕਾਰਵਾਈ ਨਹੀਂ ਹੋਣ ਈ